ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ psssb ਦੀ ਆਫੀਸ਼ੀਅਲ ਸਾਈਟ ਤੇ ਬਹੁਤ ਸਾਰੇ ਕੈਂਡੀਡੇਟਸ ਅਕਸਰ ਮੈਸੇਜ ਆਉਂਦੇ ਰਹਿੰਦੇ ਸੀਗੇ ਕਿ ਫੀਸ ਨਹੀਂ ਭਰ ਹੋ ਰਹੀ, ਕੁਝ ਪੋਸਟਾਂ ਲਈ ਸਾਨੂੰ ਟਾਈਪਿੰਗ ਟੈਸਟ ਦਾ ਨਹੀਂ ਪਤਾ ਲੱਗਦਾ ਜਾਂ ਹੋਰ ਵੇਰੀਅਸ ਮਤਲਬ ਕੁਐਸਚਨ ਸੀਗੇ ਡਿਫਰੈਂਟ ਡਿਫਰੈਂਟ। ਤੇ ਉਹਦੇ ਨਾਲ ਰਿਲੇਟਡ ਆਪਾਂ ਚੈਨਲ ਤੇ ਤੁਹਾਨੂੰ ਪਤਾ ਅਲੱਗ-ਅਲੱਗ ਵੀਡੀਓਜ਼ ਪਈਆਂ ਨੇ, ਪਰ ਬਹੁਤ ਸਾਰੇ ਲੋਕ ਅਫਸੋਸ ਵੀ ਕਰ ਰਹੇ ਸੀਗੇ ਕਿ ਵੀ ਸਰ, ਸਾਡਾ ਕਲਰਕ ਦਾ, ਗਰੁੱਪ ਡੀ ਦਾ, ਸਟੈਨੋ ਦਾ ਪੋਸਟਾਂ ਭਰਨ ਤੋਂ ਰਹਿ ਗਈਆਂ ਜਾਂ ਫਿਰ ਅਸੀਂ ਪੋਸਟਾਂ ਭਰ ਲਈਆਂ, ਫੀਸ ਭਰਨ ਤੋਂ ਰਹਿ ਗਈ। ਕੱਲ ਲਾਸਟ ਡੇਟ ਸੀਗੀ ਵੀ ਅਸੀਂ ਰਹਿ ਗਏ, ਖੁੰਝ ਗਏ ਜਾਂ ਸਾਨੂੰ ਪਤਾ ਨਹੀਂ ਲੱਗ ਪਾ ਰਿਹਾ। ਸੋ ਤੁਹਾਡੇ ਸਾਰਿਆਂ ਲਈ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈ ਕਿ ਹੁਣੇ ਹੁਣੇ ਇੱਕ ਨੋਟਿਸ ਆਇਆ psssb ਵੱਲੋਂ ਤੇ ਆਪਾਂ ਇਹਨੂੰ ਜ਼ੂਮ ਕਰ ਦਿੰਦੇ ਹਾਂ ਇੱਕ ਮਿੰਟ। ਤੇ ਆ ਦੇਖੋ, ਸਾਰੀਆਂ ਡੇਟਾਂ ਵਧਾ ਦਿੱਤੀਆਂ ਗਈਆਂ ਜੀ। ਦੇਖੋ ਜੀ, ਇਸ਼ਤਿਹਾਰ ਨੰਬਰ 14/25, 8/25, 15/25, 16/25, 11/25। ਧਿਆਨ ਨਾਲ ਦੇਖੋ, ਸਟੈਨੋ ਟਾਈਪਿਸਟ ਗਰੁੱਪ ਡੀ ਵਾਲੀ ਵੀ ਹੈ, ਜੂਨੀਅਰ ਇੰਜੀਨੀਅਰ ਸਿਵਲ ਵੀ ਹੈ, ਠੀਕ ਹੈ, ਮਕੈਨੀਕਲ, ਇਲੈਕਟ੍ਰੀਕਲ ਔਰ ਕਲਰਕ ਜਿਹੜੀ ਤੁਹਾਡੀ ਫੇਵਰੇਟ ਪੋਸਟ ਹੈ। ਆ ਦੇਖੋ ਜੀ, ਫਾਰਮ ਅਪਲਾਈ ਕਰਨ ਦੇ ਨਾਲ ਨਾਲ ਫੀਸ ਭਰਨ ਦੀ ਵੀ ਡੇਟ ਵਧਾ ਦਿੱਤੀ ਗਈ ਹੈ। ਸੋ ਹੁਣ ਕੋਈ ਆਸ ਨਾ ਖਾਓ, ਠੀਕ ਹੈ। 22 ਜਨਵਰੀ ਦੇਖੋ 24 ਫੀਸ ਦੀ ਲਾਸਟ, 22 ਅਪਲਾਈ ਕਰਨ ਦੀ, 26 ਅਪਲਾਈ ਕਰਨ ਦੀ ਗਰੁੱਪ ਡੀ ਦੀ, 29 ਫੀਸ ਭਰਨ ਦੀ, ਠੀਕ ਹੈ। ਬਾਕੀ ਇਹ ਇੰਜੀਨੀਅਰਿੰਗ ਦੇਖ ਲਓ, ਇੱਥੇ ਦੋਨੋਂ ਪੋਸਟਾਂ ਹੈਗੀਆਂ 27 27 ਹੈ ਨਾ, ਔਰ 30 30 ਲਿਖੀ ਹੋਈ ਹੈ ਅਪਲਾਈ ਕਰਨ ਦੀ ਤੇ ਫੀਸ ਦੀ। ਲਾਸਟ ਹੈਗਾ ਕਲਰਕ ਵਾਲੀ, ਅਪਲਾਈ ਕਰਨ ਦੀ 28 ਜਨਵਰੀ ਤੇ ਫੀਸ ਲਾਸਟ ਭਰਨ ਦੀ 31 ਜਨਵਰੀ। ਸੋ ਦੇਖੋ, ਸਟੈਨੋ ਟਾਈਪਿਸਟ ਗਰੁੱਪ ਡੀ ਔਰ ਕਲਰਕ ਵਾਲਿਆਂ ਦੇ ਬਹੁਤ ਜ਼ਿਆਦਾ ਕੁਆਰੀਜ਼, ਮੈਸੇਜ ਵਗੈਰਾ ਆਉਂਦੇ ਰਹਿੰਦੇ ਆ, ਕਿਉਂਕਿ ਚੈਨਲ ਦੇ ਉੱਤੇ ਮੀਡੀਆ ਕਵਰੇਜ ਉਹਨਾਂ ਨੇ ਦੇਖੇ ਹੋਏ ਅਲੱਗ-ਅਲੱਗ ਪੋਸਟਾਂ ਦੀਆਂ, dv counseling ਦੀ ਵੀ ਦੇਖੀ ਹੋਈ ਹੈ ਤੇ ਟਾਈਪਿੰਗ ਟੈਸਟ ਔਰ ਜੋ ਸਫਲ ਕੈਂਡੀਡੇਟ ਹੋਏ ਉਹਨਾਂ ਦੀ ਇੰਟਰਵਿਊਜ਼ ਵਗੈਰਾ ਵੀ ਦੇਖੀਆਂ ਹੋਈਆਂ ਨੇ। ਸੋ ਇਹ ਵੀਡੀਓ ਬਣਾਉਣ ਦਾ ਇੱਕ ਖਾਸ ਮਕਸਦ ਇਸ 'ਚ ਆਪਣੇ ਜਾਣ ਪਛਾਣ ਵਾਲੇ ਵੀ ਦੋਸਤ ਅਕਸਰ ਐਗਜ਼ਾਮ ਭਰਦੇ ਰਹਿੰਦੇ ਆ, ਉਹਨਾਂ ਦੇ ਨਾਲ ਨਾਲ ਤੁਹਾਡੇ ਚੋਂ ਬਹੁਤ ਸਾਰੇ ਕੈਂਡੀਡੇਟਸ ਜਿਹੜੇ 4-5 ਸਾਲ ਤੋਂ ਟਰਾਈ ਕਰ ਰਹੇ ਨੇ ਲਗਾਤਾਰ, ਪਰ ਹਾਲੇ ਤੱਕ ਸਫਲਤਾ ਨਹੀਂ ਮਿਲੀ, ਉਹ ਵੀ ਆਪਣੇ ਨਾਲ ਜੁੜੇ ਹੋਏ ਆ ਕਦੋਂ ਦੇ ਤੇ ਆਪਣੇ ਮੀਡੀਆ ਲਾਈਨ 'ਚ ਵੀ ਆਪਣੇ ਨਾਲ ਕੰਮ ਕਰਦੇ ਨੇ ਤੇ ਪੋਸਟਾਂ ਦੇ ਪੇਪਰ ਭਰਦੇ ਰਹਿੰਦੇ ਨੇ। ਧਿਆਨ ਨਾਲ ਦੇਖ ਲਓ, Stenotypist group D, junior engineer civil, junior engineer civil mechanical electrical ਤੇ ਕਲਰਕ। ਕੱਲ ਪਰਸੋਂ ਤੋਂ, ਮਤਲਬ ਪਿਛਲੇ 48 ਘੰਟੇ ਤੋਂ ਲਗਾਤਾਰ ਮੈਸੇਜ ਆ ਰਹੇ ਸੀਗੇ ਕਿ ਜਾਂ ਤਾਂ ਫਾਰਮ ਨਹੀਂ ਭਰ ਹੋਇਆ, ਅਗਰ ਭਰ ਹੋ ਗਿਆ ਤਾਂ ਫੀਸ ਨਹੀਂ ਭਰ ਹੋ ਰਹੀ ਸੀਗੀ। ਕਿਸੇ ਨੂੰ ਵੀ ਕੋਈ ਫਾਰਮ ਭਰਨ ਦੀ ਜਾਂ ਫੀਸ ਭਰਨ ਦੀ ਦਿੱਕਤ ਹੈ ਨਾ, ਤਾਂ ਉਹ ਟੈਲੀਗ੍ਰਾਮ ਤੇ ਸਾਨੂੰ ਮੈਸੇਜ ਕਰੇ। ਟੈਲੀਗ੍ਰਾਮ ਆਈਡੀ ਦਾ ਨਾਮ ਹੈ ਰਿਪੋਰਟਰ ਐਸਪੀ ਸਿੰਘ, ਠੀਕ ਹੈ। ਕਾਫੀ ਜਣਿਆਂ ਦੀ ਆਪਾਂ ਨਾਲ ਨਾਲ ਮਦਦ ਕੀਤੀ ਹੈ। ਈਵਨ ਐਪਲੀਕੇਸ਼ਨ ਫਾਰਮ ਵੀ ਆਪਾਂ ਜਿੰਨਾ ਹੋ ਸਕੇ ਹਨਾ ਪੂਰੀ ਕੋਸ਼ਿਸ਼ ਕਰੀਦੀ ਕਿ ਅਵੇਲੇਬਲ ਕਰਵਾ ਦਈਏ, ਕਿਉਂਕਿ ਟੈਕਨੀਕਲੀ ਆਪਣੇ ਮੀਡੀਆ ਲਾਈਨ 'ਚ ਹੈਗੇ ਹੋਰ ਬੰਦੇ। ਸੋ ਧੰਨਵਾਦ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਰੱਬ ਰਾਖਾ ਜੀ।